कार्तिक का महीना में भगवान जो है सारे जितने भी देवता हुए हैं सब जल में प्रवेश करते हैं कार्तिक महीने में जल में प्रवेश करते हैं कार्तिक महीने में और जितनी भी ग्रंथ और जो भी धार्मिक चीजें वो सब कंसों का मार्फत वो सब जल में अलोप गए थे फिर जल से जितनी भी ऋषि मुनि ने निकाले थे ऋषि मुनि जो निकाले थे पोथी का और ग्रंथ का तो उसी उस तरह उनका गोत्र रखा गया तो सब जितने भी संसार है सब ऋषि मुनि के ही संतान है फिर भगवान जैसे मंदिर में सनों पैंतीस साल से ऊपर हो गया भागवत कथा रखा जाता है और यह तुलसी का प्रोरम जो कार्तिक महात्म यह रखा जाता है पैतीस साल से ज्यादा हो गया चालीस के करीब हो गया प्रभात फेरी भी पंद्रह दिवाली के बाद निकाला जाता है तो उस दिवाली के बाद हमारा जो है बारह दिन ग्यारह दिन तुलसी का शोभा निकालते हैं मंदिर से दुर्गा मंदिर सम्राला से निकालते हैं और सारे बनाकर संगत को हमारे शहर में जहाँ जहाँ जिसे सजन बुलाते हैं उस जगह जाकर चाय पानी का जो भी उनकी होता है बुलाते हैं आदर सत्कार करते हैं तो हम वहाँ जाते हैं जहाँ जो बुलाते हैं तो अपना सिद्धे लगन कीर्तन जो होता है परिक्रमा करके फिर मंदिर में आ जाते हैं तो मंदिर में आकर जब जो लास्ट होता है पूर्णमासी के दिन हम फिर तुलसी विवाह रखते हैं तो सभी संगत हमारे शहर का संगत जितनी भी माता और बहनों भाई बंधु जो भी है सब पूरा मगन और साथ देते हैं उनके साथ में आकर सारे ब्याह शादी मंदिर में खत्म होता है और क्या क्या, -क्या प्रोग्राम किया प्रोग्राम जैसे मतलब तुलसी का हो गया फिर कोई भी गरीब घर के कन्या हो तो जिसका नहीं समर्थ है तो मंदिर में ब्याह कर सकते हैं उनको फ्री हमने ब्याह करा सकते हाँ इसके बाद जो है यहाँ से तुलसी का जो है प्रोग्राम जाकर ठाकुर जी के पहले हम जो कार्तिक महात्म कथा रखे हैं उसको जाकर भोग पाएंगे भोग पाने के बाद फिर सब संगत जो है चाय पानी पिएंगे और उसके बाद फिर हम आठ नौ बजे के बाद जो है सब फिर प्रभात तुलसी माता का तुलसी प्रभात को उनकी शादी किया जाएगी बड़े बड़े विद्वान पंडित बैठे होंगे और वो फेरी करवाएंगे और उनके साथ तुलसी और ठाकुर जी के साथ विवाह होंगे मेरा नाम विशाल है जी यूथ कांग्रेस प्रधान से ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਮੇਰੇ ਸਾਰੇ ਇਲਾਕਾ ਨਿਵਾਸੀਆਂ ਨੂੰ ਸਾਡੇ ਪੱਤਰਕਾਰ ਭਾਈਚਾਰੇ ਨੂੰ ਅੱਜ ਬਹੁਤ ਹੀ ਮਹੱਤਵਪੂਰਨ ਦਿਨ ਹੈ ਅੱਜ ਮਾਤਾ ਤુલਸੀ ਦਾ ਤુલਸੀ ਜੀ ਦਾ ਸ਼ਾਲੀਗ੍ਰਾਮ ਜੀ ਨਾਲ ਜਿਹੜਾ ਵਿਆਹ ਉਹ ਅੱਜ ਦੇ ਦਿਨ ਅੱਜ ਬਹੁਤ ਮਹੱਤਵਪੂਰਨ ਸਾਡੇ ਸ਼ਹਿਰ ਵਾਸੀਆਂ ਲਈ ਸਨਾਤਨ ਧਰਮ ਲਈ ਕਿਉਂਕਿ ਅੱਜ ਦੇਵ ਦੀਪavali ਵੀ ਅੱਜ ਦੇ ਦਿਨ ਨੂੰ ਜਿਹੜਾ ਉਹ ਕਿਹਾ ਜਾਂਦਾ ਹੈ ਦੀਪavali ਤੋਂ ਬਾਅਦ ਪ੍ਰਭਾਤ ਫੇਰੀਆਂ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਹੁੰਦਾ ਹੈ ਸਾਡੇ ਸ਼ਹਿਰ ਦੇ ਵਿੱਚ ਵੱਖ-ਵੱਖ ਜਿਹੜੇ ਜਗ੍ਹਾ ਤੇ ਜਾਂ ਜੋ ਆਪਣੇ ਘਰ ਦੇ ਵਿੱਚ ਨਰਬਹੁ ਦਾ ਆਗਮਨ ਕਰਵਾਉਂਦੇ ਨੇ ਉਹਨਾਂ ਦੇ ਘਰ ਪ੍ਰਭਾਤ ਫੇਰੀ ਆ ਜਿਹੜੀ ਸਵੇਰੇ ਸਾਡੇ ਪ੍ਰਾਚੀਨ ਮੰਦਿਰ ਸਮਰਾਲੇ ਦੇ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਤੋਂ ਇੱਥੋਂ ਨਿਕਲਦੀ ਆ ਤੇ ਘਰ-ਘਰ ਜਿਹੜੀ ਪ੍ਰਭਾਤ ਫੇਰੀ ਆ ਫੇਰਾ ਪੰਦੀ ਆ ਸੋ ਬਹੁਤ ਹੀ ਜਗ੍ਹਾ ਸਾਡੇ ਸ਼ਹਿਰ ਦੇ ਇਲਾਕੇ ਦੇ ਲੋਕ ਨੇ ਸਾਡੀਆਂ ਮਾਤਾਵਾਂ ਨੇ ਭੈਣਾਂ ਸਾਡੇ ਬਜ਼ੁਰਗ ਨੇ ਉਹ ਬਹੁਤ ਹੀ ਚਾਹ ਨਾਲ ਤੇ ਬਹੁਤ ਹੀ ਸ਼ਰਧਾ ਦੇ ਨਾਲ ਆ ਜਿਹੜਾ ਇਹ ਪ੍ਰਭਾਤ ਫੇਰੀ ਬਣਾਉਂਦੇ ਨੇ ਦੋਸਤੋ ਬਾਅਦ 카ਰ্তিক ਮਹੀਨੇ ਦੀ ਜਿਹੜੀ ਪੂਰਨਮਾਸ਼ੀ ਆ ਉਸ ਦਿਨ ਮਾਤਾ ਤુલਸੀ ਦਾ ਸ਼ਾਲੀਗ੍ਰਾਮ ਜੀ ਨਾਲ ਵਿਆਹ ਬਹੁਤ ਬੜੀ ਹੀ ਧੂਮ-ਧਾਮ ਨਾਲ ਕੀਤਾ ਜਾਂਦਾ ਸੋ ਆਪਣੇ ਘਰ ਦੇ ਵਿੱਚ ਵੀ ਕਈਏ ਵਿਆਹ ਉਤਪਨ ਕਰਾਉਂਦੇ ਨੇ ਤੇ ਸ਼੍ਰੀ ਦੁਰਗਾ ਮੰਦਰ ਸੰਵਰਾਲਾ ਦੇ ਵਿੱਚ ਅੱਜ ਬੜੀ ਧੂਮ-ਧਾਮ ਨਾਲ ਜਿਹੜਾ ਵਿਆਹ ਤુલਸੀ ਮਾਤਾ ਦਾ ਹੋ ਰਿਹਾ ਹੈ ਕੀ ਕਹਿਣਾ ਚਾਹੁੰਦੇ ਇਸ ਦਿਨ ਜਿਹੜੇ ਬਾਰੇ ਜਿਹੜਾ ਅਚਾਰਨਿਕ ਬਣਾਇਆ ਗਿਆ ਗੁਰੂ ਨਾਨਕ ਜੀ ਦਾ ਜਨਮ ਦਿਨ ਅੱਜ ਦਾ ਦਿਨ ਬਹੁਤ ਸ਼ੁਭ ਹੈ ਕਿਉਂਕਿ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਵੀ ਹੈ ਅੱਜ ਤુલਸੀ ਮਾਤਾ ਦਾ ਵਿਆਹ ਵੀ ਹੈ ਅੱਜ ਦੇਵ ਦੀਪਾਵਲੀ ਹੈ ਸੋ ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਹੈ ਸਾਡੇ ਹਿੰਦੁਸਤਾਨ ਲਈ ਸਨਾਤਨ ਧਰਮ ਵਾਸਤੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਦਿਨ ਤੇ ਜਿਹੜਾ ਉਹ ਮਾਤਾ ਤੁਲਸੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ ਹੈ ਜੈ ਮਾਤਾ ਦੀ ਮਨਾ ਸ਼ੋਭਾ Shastri ਜੀ ਕਾਰਤੀ ਰਦੀ ਨਾ ਜੀ ਮਹੱਤਵ ਰਹੀ ਹੈ ਕਾਰਤਿਕ ਮਹੀਨੇ ਹਰ ਸਾਲ ਬਹੁਤ ਸਨਾਤਨ ਸਾਡੀ ਪੱਤੀ ਚੱਲੀ ਆ ਰਹੀ ਹੈ ਕਾਰਤਿਕ ਮਾਸ ਦੀ ਪੂਰਨਮਾਸ਼ੀ ਨੂੰ ਕੁੰਸੀ ਮਾਤਾ ਜੀ ਦਾ ਵਿਆਹ ਸ਼ਾਲਗ੍ਰਾਮ ਜੀ ਨਾਲ ਹੁੰਦਾ ਹੈ ਅਤੇ ਇਹ ਸਾਡੀ ਰੀਤ ਜੋ ਪੁਰਾਣੇ ਸਮੇਂ ਤੋਂ ਹੀ ਸਾਡੇ ਸਰਾਪਤਨ ਧਰਮ ਨੂੰ ਉੱਚਾ ਚੁੱਕਣ ਵਾਸਤੇ ਚੱਲੀ ਆ ਰਹੀ ਹੈ ਸੋ ਸਾਡੇ ਸਬਨਾਲੇ ਦੇ ਵਿੱਚ ਦੁਰਗਾ ਮੰਦਰ ਸਬਨਾਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਰਤਿਕ ਮਾਸ ਦੀ ਪੂਰਨਵਾਰਸ਼ੀ ਨੂੰ ਮਾਤਾ ਤੋਸਾ ਜੀ ਦਾ ਵਿਆਹ ਸ਼ਾਲਗ੍ਰਾਮ ਜੀ ਨਾਲ ਸੰਪੰਨ ਕੀਤਾ ਗਿਆ ਅੱਜ ਦੇ ਤੇ ਦੂਸਰਾ ਅੱਜ ਦੇ ਦਿਨ ਕਾਰਤਿਕ ਮਾਸ ਦੀ ਪੂਰਨਵਾਰਸ਼ੀ ਦਾ ਸਭ ਤੋਂ ਵੱਡਾ ਮਹੱਤਵ ਇਹ ਵੀ ਹੈ ਯਾਜ ਜਸ ਸਿੰਘ ਪੰਥ ਦੇ ਜੋ ਸੰਸਥਾਪਕ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪर्व ਵੀ ਆ ਤੇ ਮੇਰੇ ਵੱਲੋਂ ਅਤੇ ਮੇਰੇ ਸ਼ਹਿਰ ਵਾਸੀਆਂ ਵੱਲੋਂ ਪੂਰੇ ਹਿੰਦੁਸਤਾਨ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਾਰਕਾ ਇਹ ਆਈ ਸੋ ਕੋ ਮੋਹਰ ਸਾਂ ਨੀ ਸਾਜਾ ਕੇ ਸ਼ੋਭਾ ਯਾਤਰਾ ਕਰਦੇ ਹੋ ਕੀ ਇਹ ਇੱਕ ਫਸਲਾਇਆ ਇਹ 14 ਵਾਅ ਹੁੰਦਾ ਆ ਜੀ ਜਿਹੜਾ ਆਪਣਾ ਤੀਸਰਾ ਵਾਅ ਹੁੰਦਾ ਹਰ ਸਾਲ ਦੇ ਤਰ੍ਹਾਂ ਇਹਨਾਂ ਵਰਗਾਂ ਦਾ ਸਮਾਰੋਹ ਇਹ ਉਹ ਵਾਰੀ ਤੇ ਉਹ ਨਾਲ ਠਾਕਜੀ ਦਾ ਵਿਆਹ ਚੁੱਤੀ ਮਾਤਾ ਜੀ ਦੇ ਨਾਲ ਕੀਤਾ ਜਾਂਦਾ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਨਾਪਾ ਜਗਨਨਾਥ ਜੀ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਪ੍ਰੋਗਰਾਮ ਹਰ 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 ਸਾਲ ਕੀਤਾ ਜਾਂਦਾ ਹੈ ਔਰ ਇਹਦੇ ਤੇ ਸ਼ਹਿਰ ਨਿਵਾਸੀ ਅਰੇ ਪਤ ਪਰਦੇ ਸੱਜਣ ਜਿਹੜੇ ਆਖੀ ਗੰਗਾਨ ਪ੍ਰਬੰਧਨ ਸੰਗੀ ਦਾ ਰਗਾ ਸ਼ਾਮ ਜੀ ਦਾ ਇਸਨ ਸਿਰ ਗੰਗਾਨ ਕਰਦੇ ਨੇ ਇਸ ਤੋਂ ਪਹਿਲਾਂ ਹੋਰ ਕੀ ਕੀ ਪ੍ਰੋਗਰਾਮ ਕੀਤਾ ਜਾਂਦਾ ਹੈ ਇਸ ਤੋਂ ਪਹਿਲਾਂ ਪਰਮਾਸ਼ਰੀਆਂ ਕੱਢੀਆਂ ਜਾਂਦੀਆਂ 11 ਦਿਨ ਲਗਾਤਾਰ ਸਵਰਾਣਾ ਸ਼ਹਿਰ ਦੇ ਵਿੱਚ ਪ੍ਰਕਰਨਾ ਕੀਤੀ ਜਾਂਦੀ ਆ ਉਹ ਪ੍ਰਕਰਨਾ ਦੇ ਵੱਧ ਤੋਂ ਵੱਧ ਜਿਹੜੀਆਂ ਸਹਿਯੋਗ ਦੇ ਕੇ ਲੇਡੀਆਂ ਜਿਹੜੀਆਂ ਗੁਣਗਾਨ ਕਰਦੀਆਂ ਭਗਵਾਨ ਕ੍ਰਿਸ਼ਨ ਜੀ ਦਾ ਠਾਕੁਰ ਜੀ ਦਾ ਉਸ ਤੋਂ ਬਾਅਦ ਜਗਾ ਜਗਾ ਤੇ ਸ਼ਹਿਰ ਦੇ ਵਿੱਚ ਚਾਹ ਪਾਣੀ ਦੇ ਵਿੱਚ ਆਮ ਕੀਤਾ ਜਾਂਦਾ ਉਹ ਕੀ ਕਹਿਣਾ ਜਾਂਦਾ ਸਭ ਕੰਮ ਅਸੀਂ ਸ਼ਹਿਰ ਨਿਵਾਸੀਆਂ ਨੇ ਉਹ ਤੇ ਸੰਗਤਨ ਕਰਦੇ ਆ ਕਿ ਵੇ ਸਨਾਤਨ ਧਰਮ ਦੇ ਵਿੱਚ ਹੋਣ ਦੇ ਕਾਰਨ ਇਸ ਜਿਹੜਾ ਹੈ ਨਾ ਪ੍ਰੋਗਰਾਮ ਜਿਹੜਾ ਹਰ ਸਾਲ ਕਰਨਾ ਚਾਹੀਦਾ ਹੈ ਮੇਰਾ ਨਾਮ ਕਪੀਸ਼ ਕੌਸ਼ਲ ਹੈ ਮਨਤਪੁਰ ਤੋਂ ਮਨਾਈ ਹੋਇਆ ਅੱਜ ਕਾਰਤਿਕ ਪੂਰਨਮਾਸ਼ੀ ਹੈ ਜਿਸ ਦਿਨ ਤੁਲਸੀ ਮਾਤਾ ਦਾ ਵਿਆਹ ਸ਼ਾਲੀਗ੍ਰਾਮ ਜੀ ਨਾਲ ਮਨਾਇਆ ਜਾਂਦਾ ਹੈ ਇਸ ਦੀਪ ਪਰੰਪਰਾ ਜਿਹੜੀ ਆਪਣੀ ਕਈ ਹਾਲਾਤ ਤੋਂ ਚੱਲਦੀ ਆ ਰਹੀ ਹੈ ਦੀਵਾਲੀ ਤੋਂ ਬਾਅਦ ਹੀ ਪ੍ਰਭਾਤ ਸੇਰੀ ਮੰਦਿਰ ਵੱਲੋਂ ਰਣੀ ਸ਼ੁਰੂ ਹੋ ਜਾਂਦੀ ਹੈ ਜਿਸ ਵਿੱਚ ਮੰਦਿਰ वाले ਘਰ ਘਰ ਜਾ ਕੇ ਕੀਰਤਨ ਕਰਦੇ ਹਨ ਤੇ ਫੇਰਾ ਪਾਉਂਦੇ ਹਨ 카르틱 ਪੂਰਨ ਕੋਰਨ ਮਾਸੀ ਵਾਲੇ ਦਿਨ ਵਿਆਹ ਹੁੰਦਾ ਹੈ ਤੇ ਇਸੇ ਦਿਨ ਗੁਰਪੁਰਬ ਵੀ ਮਨਾਈ ਜਾਂਦੀ ਹੈ ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਵਸ ਹੁੰਦਾ ਹੈ